<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਆਹ ਕੱਟ ਦੇਖ ਲਓ, ਠੀਕ ਆ। ਮੈਂ ਗੱਡੀਆਂ ਖੜੀਆਂ ਸਾਡੀਆਂ ਦੋ, ਉਹ ਧੁੱਲਾਗੜ੍ਹ ਟੋਲ ਪਲਾਜ਼ਾ ਤੇ ਆ ਅਸੀਂ। ਹਰੇਕ ਟੋਲ ਪਰ ਕੱਟ ਹੁੰਦਾ ਵੀ ਤੁਸੀਂ ਮਤਲਬ ਟੋਲ ਟੈਕਸ ਤੋਂ ਯੂ ਟਰਨ ਮਾਰ ਸਕਦੇ ਆ, ਠੀਕ ਆ। ਕਾਰਾਂ ਵਾਸਤੇ ਰੱਖਿਆ ਵਾ ਇਹਨਾਂ ਨੇ ਕੱਟ, ਤੇ ਸਾਨੂੰ ਟੋਲ ਟੈਕਸ ਤੋਂ ਯੂ ਟਰਨ ਨਹੀਂ ਮਾਰਨ ਦਿੰਦੇ। ਕਹਿੰਦੇ ਵੀ ਉੱਥੇ ਖੜਾਓ ਤੁਸੀਂ, ਟੋਲ ਟੈਕਸ ਕਟਾਓ, ਅੱਗੇ ਜਾ ਕੇ ਘੁੰਮ ਕੇ ਆਓ। ਪਹਿਲਾਂ ਅਸੀਂ ਇੱਧਰ ਨੂੰ ਜਾਂਦੇ ਵੇ ਟੋਲ ਕਟਾ ਕੇ ਗਏ। ਹੋਇਆ ਕੀ, ਅਸੀਂ ਗੱਡੀਆਂ ਭਰਨੀਆਂ ਸੀਗੀਆਂ ਜਿੰਦਲ ਤੋਂ। ਜਿੰਦਲ ਚੋਂ ਗੱਡੀਆਂ ਭਰਨ ਵਾਸਤੇ ਅਸੀਂ ਟੋਲ ਟੈਕਸ ਤੋਂ ਪਰਲੇ ਪਾਸੇ ਹੀ ਖੜੇ ਰਹੇ, ਉਹ ਜੇ ਪਾਰਕਿੰਗ 'ਚ। ਤੇ ਪਾਰਕਿੰਗ 'ਚ ਆਂਦੇ ਆ ਕੇ ਟੋਲ ਕਟਾ ਲਿਆ ਅਸੀਂ। ਇੱਥੋਂ 3 ਕਿਲੋਮੀਟਰ ਆ ਉਹ ਜਿੰਦਲ। ਤੇ ਟੋਲ ਕਟਾ ਕੇ ਅਸੀਂ ਗਏ ਉੱਥੇ, ਉਹ ਗੱਡੀ ਲਾਣੇ ਦੀ ਜਗ੍ਹਾ ਨਹੀਂ ਤੀ। ਗੁਰਿੰਦਰ ਬਾਈ ਕਹਿੰਦਾ ਵੀ ਅੱਗਿਓਂ ਉਹ ਕਰ ਲੈਂਦੇ ਆ ਅਸੀਂ, ਬਈ ਘੁਮਾ ਕੇ ਵੀ ਦੂਏ ਪਾਸੇ ਲਾ ਦਿੰਨੇ ਆ ਗੱਡੀ। ਚੱਲ ਗੱਡੀਆਂ ਦੂਏ ਪਾਸੇ ਲਾਤੀਆਂ। ਉੱਥੋਂ ਲੈ ਕੇ ਆਹ ਟੋਲ ਤੱਕ ਕਿਤੇ ਵੀ ਚਾਰ ਕੱਟ ਆਏ, ਕਿਤੇ ਵੀ ਸਾਡੀ ਗੱਡੀਆਂ ਨਹੀਂ ਘੁੰਮਣ ਦਿੱਤੀਆਂ। ਕਾਰਾਂ ਕੂਰਾਂ ਘੁੰਮਦੀਆਂ ਸੀਗੀਆਂ, ਸਾਡੀ ਗੱਡੀਆਂ ਨਹੀਂ ਘੁੰਮਣ ਦਿੱਤੀਆਂ। ਕਹਿੰਦੇ ਜੀ ਅੱਗੇ ਜਾਓ, ਵੀ ਅੱਗੇ ਜਾ ਕੇ ਯੂ ਟਰਨ ਮਾਰ ਕੇ ਆਓ। ਤੇ ਅਸੀਂ ਉਰੇ ਆਏ ਵੀ ਅਸੀਂ ਕਿਹਾ ਵੀ ਆਹ ਕੱਟ ਆ ਉੱਥੇ, ਵੀ ਕੱਟ ਤੋਂ ਵੀ ਸਾਨੂੰ ਗੱਡੀਆਂ ਘੁਮਾ ਲੈਣ ਦਿਓ। ਕਹਿੰਦੇ ਨਾ ਜੀ, ਟੋਲ ਕਟਾਓ। ਹੁਣ 600 ਦਾ ਉਧਰੋਂ ਆਂਦੇ ਵੇ ਕੱਢਿਆ, ਠੀਕ ਆ, ਤੇ ਇੱਧਰੋਂ ਜਾਂਦੇ ਵੇ ਕਟੂਗਾ ਹੁਣ 300 ਦਾ। ਕਹਿੰਦਾ 300, 6 ਔਰ 3 9, 900 ਉਧਰੋਂ ਆਂਦੇ ਵੇ ਫੇਰ 600, 9 ਔਰ 600 ਹੋ ਗਿਆ ਤੁਹਾਡਾ 1500। ਫੇਰ ਜੇ ਇੱਧਰ ਨੂੰ ਆਉਂਗੇ 15 ਔਰ 3 18। ਮਤਲਬ ਜਿਹੜੇ ਉਹ ਉੱਪਰ ਵਾਲੇ 40 ਜਾਂ 30 ਉਹ ਜੋੜੇ ਨਹੀਂ, 2000 ਰੁਪਏ ਦੇ ਟੋਲ ਐਦਾਂ ਹੀ ਹੋ ਗਏ। ਇਹ ਸਾਲੀ ਗੁੰਡਾਗਰਦੀ ਉਹ ਹੈ, ਹੋਰ ਹੈ ਕਿਆ, ਹੈ ਕਿ ਨਹੀਂ? 2000 ਦੇ ਟੋਲ ਬਣਦੇ ਆ। ਮੈਨੇਜਰ ਕੋਲ ਜਾ ਕੇ ਆਇਆ ਮੈਂ, ਮੈਂ ਕਿਹਾ ਅਸੀਂ ਇੱਧਰੋਂ ਗਏ ਆ ਵੀ ਸਾਨੂੰ, ਮੈਂ ਕਿਹਾ ਉੱਥੋਂ ਜਿੱਥੇ ਕਾਰਾਂ, ਹੁਣ ਕਾਰਾਂ ਵਾਲਿਆਂ ਨੂੰ ਵੀ ਤਾਂ ਮੁੜਨ ਦੇ ਦਿੰਦੇ ਆ ਉੱਥੇ ਦੇ। ਮੈਂ ਕਿਹਾ ਵੀ ਅਸੀਂ ਯੂ ਟਰਨ ਮਾਰਨਾ। ਕਹਿੰਦਾ ਨਾ, ਕਹਿੰਦਾ ਪਾਰ ਕਰੋ, ਪਾਰ ਕਰਕੇ ਵੀ ਉੱਥੇ ਤੇ ਯੂ ਟਰਨ ਨਹੀਂ ਮਾਰ ਸਕਦੇ ਤੁਸੀਂ। ਕਹਿੰਦਾ ਉੱਥੋਂ ਘੁੰਮ ਕੇ ਆਓ ਅੱਗਿਓਂ ਪੁਲ ਦੇ ਥੱਲਿਓਂ।
ਹੁਣ 300 ਦਾ ਲੱਗੂਗਾ, ਉਧਰੋਂ ਆਂਦੇ ਵੇ 600 ਦਾ। ਲਓ ਵੀ ਦੇਖ ਲਓ ਮਿੱਤਰੋ, ਕਲਕੱਤਾ ਸ਼ਹਿਰ ਅੰਦਰੋਂ। ਇਹ ਪੋਸਟ ਤੇ ਆ ਗਏ ਆਪਾਂ, ਪੋਸਟ ਤੇ। ਏਦਾਂ ਗੱਡੀਆਂ ਖਾਲੀ ਹੁੰਦੀਆਂ, ਉਰੇ ਲੋਡ ਹੁੰਦੀਆਂ ਆ, ਪਰਚੂਨ ਪਰਚਾਨ ਸਭ ਚੱਲਦਾ। ਤੇ ਗੁਰਿੰਦਰ ਬਾਈ ਨਾਲ ਸਾਡੇ। ਹਾਂ, ਆਹ ਸਭ ਪਰਚੂਨ ਜਾ ਰਿਹਾ। ਦੇਖੀ ਉੱਪਰ ਤੇ ਨਾ ਸੱਟ ਦੇਵੇ ਕੁਛ। ਆਪਾਂ ਨੇ ਮੁੜਨਾ ਵਾ ਇੱਧਰ ਨੂੰ। ਆ ਬਈ ਦੇਖੋ ਨਜ਼ਾਰੇ ਰਾਤ ਨੂੰ। ਹੈਂ? ਦੇਖਣਾ ਐ ਨਿਕਲਣਾ ਪੈਂਦਾ। ਪਾਣੀ ਦੇਖੋ ਬਾਈ ਕਿੰਨਾ ਚੱਲਦਾ ਖੁੱਲਾ। ਹਾਂ, ਆ ਸਾਰਾ ਨਹਿਰ ਉਹਦਾ, ਨਦੀ ਦਾ ਪਾਣੀ ਆ, ਸਾਫ਼ ਕਰ ਕਰ ਉਹ ਕਰੀ ਜਾਂਦੇ ਆ। ਹੈਂ? ਉੱਥੇ ਤੇ ਐ ਮੁੜ ਜਾਣਾ ਆਪਾਂ ਨੇ। ਦੇਖੋ ਕਲਕੱਤਾ ਸ਼ਹਿਰ ਮੇਰੇ ਵੀਰੋ, ਰਾਤ ਉਰੇ ਗੱਡੀ ਖਾਲੀ ਕਰਨ ਆਏ ਤੇ ਅਸੀਂ, ਹੈਂ?
ਕਿੱਥੇ ਤੇ ਗੱਡੀ ਭਰ ਲੂੰਗੇ ਉਰੇ?
ਹਾਂ, ਅਰੇ ਉਹ ਕਲਪ ਜਾਣਾ ਗਾਣਾ ਤੇਰੇ। ਬਹੁਤ ਔਖਾ ਬਾਈ ਅੰਦਰ ਯਾਰ। ਇਹਦਾ ਰਾਤ ਨੂੰ ਆਪਾਂ ਉਹ ਕਰ ਕੇ, ਖਾਲੀ ਕਰਕੇ ਰਾਤੇ ਰਾਤ ਨਿਕਲ ਗਏ। ਮੈਨੂੰ ਲੱਗਦਾ ਇੱਧਰ ਨੂੰ ਮੁੜਨਾ, ਦੇਖੀ ਆਹੀ ਨਹੀਂ ਆ ਗਿਆ ਉਹ। ਹੈਂ? ਇੱਧਰੋਂ ਹੀ ਆਏ ਸੀਗੇ ਆਪਾਂ। ਇੱਥੇ ਜੇ ਨੂੰ ਆ ਦੁਕਾਨ, ਉਹ ਜਿੱਥੇ ਉਹ ਆ। ਕੀ? ਮੈਂ ਕਹਿੰਦਾ ਉਰੀ ਦੀ
ਪਰਲੇ ਪਾਸੇ ਆ।
ਯਾਰ, ਆਹ ਦੁਕਾਨਾਂ ਹੀ ਨੇ ਦੀ ਇੱਥੇ। ਹੈਂ?
ਪਿਆਜ਼ ਦਿਖਦਾ ਉਰੇ ਕਿਤੇ? ਪਿਆਜ਼ ਹੋਊਗਾ।
ਉਧਰਲੇ ਪਾਸੇ ਆ। ਇਹ ਕਿਆ ਬੇਲ ਦਾ ਜੂਸ। ਅਸੀਂ ਬਾਈ ਫੋਨ ਦਾ ਕੈਮਰਾ ਬੰਦ ਕਰਕੇ ਜੇਬ 'ਚ ਪਾ ਲਿਆ ਤਾ। ਔਰ ਪੁਲਿਸ ਵਾਲਾ ਖੜਿਆ, ਉਹ ਲੰਬੀ ਲੰਬੀ ਮੁੱਛਾਂ ਵਾਲਾ, ਤੇ ਲੈ ਗਿਆ ਨਾ 10 ਰੁਪਈਏ ਉਹਦੇ ਤੋਂ, ਆਪਣਾ ਛੋਟੇ ਹਾਥੀ ਵਾਲੇ ਤੋਂ ਫੜ ਦੇ ਕੇ ਫੜ ਲਏ। ਗੁਰਿੰਦਰ ਬਾਈ ਕਹਿੰਦਾ ਬਣ ਗਈ, ਮੈਂ ਕਿਹਾ ਕਿੱਥੇ, ਇੰਨੇ ਤਾਂ ਮੈਂ ਕਿਹਾ ਮੈਂ ਬੰਦ ਕਰਤਾ ਬਾਈ। ਉਹ ਦੁਕਾਨਾਂ ਚੋਂ ਆ ਇੱਕ ਉਹ ਜਿਹੜੀ ਆਪਣੇ ਵਾਲੀ ਦੁਕਾਨ ਸੀਗੀ।
ਇੱਧਰ ਨੂੰ ਪਤਾ ਲੱਗਣਾ। ਆ ਜਾ। ਲਓ ਮਿੱਤਰੋ, ਪਹੁੰਚ ਗਏ ਆਪਾਂ ਅੰਦਰ। ਇੱਥੇ ਪਿਆਜ਼ ਖਾਲੀ ਕੀਤਾ ਸੀਗਾ ਆਪਾਂ ਨੇ। ਕਿਹੜੀ? ਆਹਾ ਮੇਰੇ ਵਾਲੀ ਤਾਂ ਉਹ ਉੱਥੇ ਤੇ ਲਈ ਦੀ ਪਰਚੀ। ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਆ ਉਰੇ ਤੇ ਲੱਤੀ ਦੀ। ਹਾਂ, ਦੇਖੋ ਬਾਈ ਹੁਣ ਬਾਜ਼ਾਰ ਕਲਕੱਤੇ ਦੀਆਂ ਪੁਰਾਣੀਆਂ ਇਮਾਰਤਾਂ, ਕਿੰਨੇ ਪੁਰਾਣੇ ਪੁਰਾਣੇ ਘਰ ਹੋਣੇ, ਪੁਰਾਣੇ ਪੁਰਾਣੇ ਘਰਾਂ 'ਚ ਫਿਰਦੇ ਆ ਚੋਬਰ। ਹਾਂ, ਗੱਜਦੇ।
2100 ਰੁਪਈਆ ਕੱਟਿਆ ਉਹਨੇ ਸਿਰਫ।
ਹੈਂ,
2100।
ਕੀ ਸੌ ਕਾਹਦਾ ਕੱਟ ਲਿਆ?
ਡਾਲਾ ਫਾਲਾ ਕੱਟਿਆ ਹੋਣਾ ਹੁਣ। ਪਹਿਲੇ ਚਲੋ
ਮੇਰਾ ਵੀ ਇੰਨੇ ਕੁ ਕੱਟਿਆ ਹੋਣਾ।
ਤਾਂ ਠੀਕ ਹੈ, ਕੱਟਿਆ ਡਾਲਾ ਤਾਂ ਉਹਦੇ।
ਦੇਖ ਸਕਦੇ ਆ ਤੁਸੀਂ, ਇੱਧਰ ਸਾਰਾ ਵਨ ਵੇ ਆ। ਹਾਂ, ਐ ਨਹੀਂ ਆ ਵੀ ਉੱਧਰ ਤੇ ਗੱਡੀ ਆ ਉਹ ਆ ਜੂਗੀ, ਹਨਾ ਬਾਈ? ਟੋਟਲ ਵਨ ਵੇ ਆ। ਵੇ ਇੱਧਰੋਂ ਉੱਧਰ ਨੂੰ ਜਾਊਗੀ, ਜੇ ਆਣਾ ਘੁੰਮ ਕੇ ਆਊਗੀ ਗੱਡੀ। ਸਾਡੀ ਵੀ ਘੁੰਮ ਗਈ ਸੀਗੀ, ਜਿੰਨੀ ਵੀ ਗਈ ਦੀ ਗੱਡੀਆਂ। ਮੈਂ ਕਿਹਾ ਕਿਤੇ ਗੁਰਦੁਆਰਾ ਸਾਹਿਬ ਆ ਉਹ। ਉਹ ਗੁੰਬਦ ਜਿਹਾ ਇੱਕਣਾ ਹੀ ਲੱਗਦਾ ਤਾ ਨਾ। ਹਾਂ ਹਾਂ, ਇੱਧਰ ਖਾਣੇ ਪੀਣੇ ਦਾ ਜੁਗਾੜ ਇਹਨਾਂ ਦੇ। ਕੋਈ ਠੰਡੀ ਜਿਹੀ ਚੀਜ਼ ਪੀਂਦੇ ਆ, ਮਿੱਠੀ ਜੀ। ਆਹ ਦੇਖੋ ਬਾਈ ਮੰਦਿਰ
दादा आपको नंबर भेजा तो था, उसको कर लो ना फोन उससे, हम भाड़ा देने के लिए आएंगे।
ਕਿੰਨਾ ਸੋਹਣਾ ਬਣਾਇਆ ਵਾ। ਕਲਾਕਾਰੀ ਦੇਖ ਬਾਈ, ਹਨਾ, ਮੰਦਿਰ ਪਰ ਕਲਾਕਾਰੀ, ਮੂਰਤੀਆਂ ਹੀ ਮੂਰਤੀਆਂ ਬਣਾਈ ਵੀ ਆ।
ਆ ਮੂਰਤੀਆਂ ਉੱਪਰ
ਸਾਰੇ ਚੜਾ ਤੇ ਰਾਤ ਨੂੰ ਉਹ ਵੀ ਵਿੱਚੇ ਦੂਏ।
ਸਭ ਵਿੱਚੇ ਹੈ ਰਾਮ, ਪਤਾ ਹੀ ਨਹੀਂ ਬਾਈ ਕਿੰਨੀਆਂ ਗਾ ਉਹਦੇ ਵਿੱਚ, ਛੋਟੀਆਂ ਮੂਰਤੀਆਂ, ਵੱਡੀਆਂ। ਹਾਂ, ਇੱਧਰ ਪਿਛਲੇ ਪਾਸੇ ਮਛੂਆ ਮੰਡੀ ਆ ਵਾ, ਹਨਾ?
ਆ ਨੇੜੇ ਨੇੜੇ ਹੀ ਆ ਇਹ।
ਹਨਾ?
ਆ ਨਾਲ ਹੀ ਆ ਮਛੂਆ ਵੀ।
ਹਾਂ,
ਆ ਉਹ ਮਛੂਆ ਉਧਰ, ਉਹ ਦਮ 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 ਦੇ ਨਾਲ ਹੀ,
ਦਮ ਦਮ ਉਹ ਪਿਛਲੀ ਵਾਰ ਉੱਧਰ ਖਾਲੀ ਕਰਕੇ ਗਏ ਸੀਗੇ ਅਸੀਂ।
ਉਹਦੇ ਨਾਲ ਹੀ ਸਿਆਲ ਦਾ।
ਸਿਆਲ ਦਾ ਵੀ ਉਹਦੇ ਨਾਲ ਇੱਧਰ ਹੋ ਜਾ ਕਰ ਤੂੰ, ਜਦ ਕੋਈ ਹਾਰਨ ਮਾਰਦਾ ਨਾ ਇਹਦੇ ਸਾਲੇ ਲਾ ਆ ਦੇ ਏਦਾਂ ਜਾਂਦੇ ਆ ਲਾ ਕੜੈਂ ਕੜੈਂ ਕਰਕੇ। ਆ ਵੀ ਦੋਜੀਆਂ ਦੇ ਦੁੱਧ ਦਾ ਟਾਈਮ ਹੋ ਗਿਆ।
ਆਓ ਕਿਆ ਦੇਸ਼ ਕਾ
ਹੈਂ
ਭਰੋਸਾ,
ਕਿਆ
ਦੇਸ਼ ਕਾ ਭਰੋਸਾ।
ਦੇਸ਼ ਕਾ ਭਰੋਸਾ। ਇਹ ਰਾਤ ਨੂੰ ਕਿੰਨਾ ਖੁੱਲਾ ਜਿਹਾ ਲੱਗਦਾ ਤਾ ਚੌਂਕ, ਹਨਾ?
ਰਾਤ ਨੂੰ ਫਿਰ ਸਾਰਾ ਹੀ ਲਫੜ ਘੁਸੜ ਅੰਦਰ ਹੋ ਜਾਂਦਾ ਕੰਮ।
ਹਾਂ, ਆਹ ਦੇਖੋ ਬਾਈ, ਬਾਬੇ ਨੂੰ ਬਿਠਾਈ ਲੈ ਜਰਿਆ।
ਤਾਰਿਆ ਪਰਾਂ ਕਿਤੇ ਨੂੰ। ਆਹ ਦੇਖ ਲਾ, ਵਧੀਆ ਤਾਂ ਚੱਲਦੀ ਮੋਟਰ
ਆ ਉਹ ਚੱਲਦੀ ਦੀ ਵਿੱਚ ਟਰੈਂਪ, ਟਰੈਂਪ ਇਹ ਕਹਿੰਦੇ ਇਹਨਾਂ ਨੂੰ।
ਗੋਰਿਆਂ ਵਾਲੀ ਪੁਰਾਣੀ
ਔਰ ਉਹ ਦੱਸਦਾ ਆਇਆ ਤਾ, ਕਹਿੰਦਾ ਇੱਕ ਉਹ ਚ ਚੱਲਦੀ ਆ ਬਸ, ਇੱਕ ਏਰੀਏ 'ਚ, ਬਾਕੀ ਹੋਰ ਨਹੀਂ ਕਿਤੇ ਕਹਿੰਦਾ ਚੱਲਦੀ, ਬਾਕੀ ਤਾਂ ਕਹਿੰਦਾ ਬੰਦ ਹੋਈ ਵੀ ਆ।
ਚੱਲਦੀ ਹੈ, ਚਲਤੀ ਹੈ, ਚਲਤੀ ਹੈ।
ਕਰੋਨਾ 'ਚ ਬੰਦ ਹੋ ਗਈ ਸੀ, ਕਰੋਨਾ ਤੋਂ ਬਾਅਦ ਨਹੀਂ ਕਿਤੇ ਵੀ ਚੱਲੀ ਹੈਗੀ। ਆ ਸਰਦਾਰ ਜੀ ਫਿਰ ਰਹੇ ਆ, ਘੁੰਮ ਰਹੇ ਆ, ਨੀਲੀ ਪੱਗ। ਉੱਥੇ ਦੇ ਕਿੰਨੇ ਆਏ ਤੇ 1 ਲੱਖ ਦੇ ਹਨਾ ਡਨਲਪ 'ਚ।
ਉੱਥੇ ਰਹਿੰਦੀ ਪੰਜਾਬੀ ਆ ਸਾਰੇ।
ਹਾਂ, ਅੱਜ ਤੁਹਾਨੂੰ ਅੱਧਾ ਕਲਕੱਤਾ ਸ਼ਹਿਰ ਦਿਖਾ ਦੇਣਾ ਅੰਦਰੋਂ। ਆ ਦੇ ਬਾਈ, ਮੋਟਰਸਾਈਕਲ ਦੇ ਪਿੱਛੇ ਕਿਆ ਜੁਗਾੜ ਲਾਇਆ ਵਾ। ਆ ਠੀਕ ਆ, ਹਾਂ ਨੀ
ਉਹ ਹੈ ਇਹ
ਕਿਆ ਕਹਿੰਦੇ ਆ ਇਹਨੂੰ,
ਡਿਲੀਵਰੀ ਵਾਲੇ।
ਅੰਗਰੇਜ਼ਾਂ ਦਾ ਬਣਾਇਆ ਵਾ ਸ਼ਹਿਰ ਆ। ਹਲੇ ਵੀ ਬਾਈ ਸਸਤਾ ਬਹੁਤ ਆ ਕਲਕੱਤਾ ਸ਼ਹਿਰ,
ਹਾਂ, ਰੋਟੀ ਪਾਣੀ ਜਮਾ ਸਸਤਾ।
ਰੋਟੀ ਪਾਣੀ ਸਸਤਾ ਅੰਦਰ ਆ, ਬਾਹਰ ਦਾ ਨਹੀਂ ਅਸੀਂ ਕਹਿ ਸਕਦੇ।
ਆਹ ਬਿਲਡਿੰਗਾਂ ਦੇਖ ਲੈ, ਪੁਰਾਣੀਆਂ ਹੀ ਆ ਇਹ, ਪੁਰਾਣੀਆਂ ਹੀ ਆ,
ਹੈਂ, ਬਿਲਡਿੰਗਾਂ ਸਾਰੀਆਂ ਪੁਰਾਣੀਆਂ।
ਕਿਹੜੇ ਟਾਈਮਾਂ ਦੀਆਂ ਬਣੀਆਂ,
ਹਾਂ, ਦੇਖ ਸਕਦੇ ਆ ਤੁਸੀਂ ਆ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ।
ਸਭ ਪੁਰਾਣੀਆਂ। ਹੁਣ ਇਹੋ ਜਿਹੇ ਡਿਜ਼ਾਈਨ ਅੱਜ ਕੱਲ੍ਹ ਕੌਣ ਪਾਉਂਦਾ ਜਿਹੜੇ ਉਹ ਬਣਾਏ ਵੇ
ਅੱਜ ਕੱਲ੍ਹ ਪਾਉਂਦੇ ਹੀ ਨਹੀਂ ਕੋਈ, ਅੱਜ ਕੱਲ੍ਹ ਨਵੇਂ ਡਿਜ਼ਾਈਨਾਂ ਦੇ ਹੋ ਗਏ। ਆਹ ਦੇਖ, ਐਂ ਲੱਗਦਾ ਵੀ ਜਣੋ ਬਾਹਰਲੇ ਦੇਸ਼ ਘੁੰਮ ਰਹੇ ਆ, ਕਿਉਂਕਿ ਬਾਹਰਲੇ ਦੇਸ਼ ਵੀ ਇਹੋ ਜਿਹੇ ਹੀ ਆ ਉਹ।
ਪਾ ਕੇ ਪਿੱਲਰ ਜੇ। ਸਭ ਤੋਂ ਜ਼ਿਆਦਾ ਇਟਲੀ 'ਚ ਪੁਰਾਣਾਪਨ।
ਹਾਂ, ਪੁਰਾਣਾ ਉਹ ਐਂਟੀਕ ਚੀਜ਼ਾਂ ਸਾਂਭ ਸਾਂਭ ਰੱਖਦੇ ਆ। ਹੁਣ ਆ ਵੀ ਆਹ ਦੇਖੋ, ਠੀਕ ਹੋ? ਤੇ ਆ ਇੱਧਰ ਵੀ ਇਹ ਮੈਨੂੰ ਲੱਗਦਾ ਬਣਾਇਆ ਵਾ ਤਾਂ ਨਵਾਂ ਹੀ ਆ, ਪਰ ਬਣਾਇਆ ਵਾ ਪੁਰਾਣੇ ਉਹਦੇ ਚ ਆ, ਹਨਾ? ਹਾਂ, ਮਤਲਬ ਪੇਂਟ ਪੂੰਟ ਨਹੀਂ ਹੋਇਆ ਵਾ। ਇੱਧਰ ਵੀ ਪੁਰਾਣੀਆਂ ਹੀ ਆ ਬਿਲਡਿੰਗਾਂ ਸਾਰੀਆਂ। ਉਹ ਜਦ ਉਹ ਰਾਣੀ ਜਿੰਦਾ ਨੂੰ ਮਿਲਣ ਆਇਆ ਸੀਗਾ, ਕਿਆ ਨਾਮ ਉਹਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ ਮੁੰਡਾ, ਉਹ ਹੋਟਲ ਵੀ ਹੈਗਾ, ਉਹ ਵੀ ਦੇਖਿਆ ਵਾ ਮੈਂ ਬਾਈ।
ਕਲਕੱਤੇ।
ਹਾਂ, ਉਹ ਕਲਕੱਤੇ ਆ ਹੋਟਲ, ਉਹ ਪਰਲੇ ਪਾਸੇ।
ਗੋਰਿਆਂ ਨੇ ਜ਼ਿਆਦਾ ਇਹਨਾਂ ਤੇ ਮੰਗੀ ਤੀ ਜਗ੍ਹਾ।
ਹਾਂ।
ਇੱਕ ਖੱਲ ਦੇਤੀ।
ਹਾਂ।
ਉਹ ਕਹਿੰਦੇ ਵੀ ਸਾਨੂੰ ਤਾਂ ਇੰਨੀ ਕੁ ਜਗ੍ਹਾ ਚਾਹੀਦੀ ਹੈ।
ਹਾਂ।
ਕਹਿੰਦੇ ਵੀ ਇੰਨੀ ਕੁ ਜਗ੍ਹਾ 'ਚ ਕਿਆ ਕਰ ਲੂੰਗਾ, ਜਦ ਲੱਗੇ ਤੰਦਣ ਖੱਲ ਨੂੰ।
ਹਾਂ।
ਉਹ ਕਿੱਥੇ ਮੁੱਕਦੀ ਤੀ, ਫਿਰ ਤਾਗਾ ਬਣ ਗਿਆ ਉਹਦਾ।
ਹਾਂ।
ਤੰਦ ਤੰਦ ਕੇ।
ਹਾਂ ਬਾਈ, ਜਿਹੜੀ ਤਾਂ ਗੱਲ ਕਹੀ ਮੈਨੂੰ ਸਮਝ ਨਹੀਂ ਆਈ।
ਗੋਰਿਆਂ ਨੇ ਜਗ੍ਹਾ ਮੰਗੀ ਤੀ।
ਅੱਛਾ।
ਸਾਨੂੰ ਜਗ੍ਹਾ ਚਾਹੀਦੀ ਹੈ ਇੱਥੇ ਆਪਣੇ ਹਿੰਦੁਸਤਾਨ ਤੇ ਯਾਰ।
ਕਿਤੋਂ? ਅੱਛਾ।
ਰਾਜ ਕਰਨ ਤੋਂ ਪਹਿਲਾਂ।
ਅੱਛਾ।
ਉਹਨਾਂ ਨੇ ਖੱਲ ਗੇਰਤੀ।
ਅੱਛਾ।
ਗੋਰਿਆਂ ਨੇ।
ਅੱਛਾ, ਗੋਰਿਆਂ ਨੇ।
ਹਾਂ, ਵੀ ਸਾਨੂੰ ਤਾਂ ਇੰਨੀ ਕੁ ਚਾਹੀਦੀ ਆ ਖੱਲ ਜਿੰਨੀ।
ਹਾਂ।
ਇਹ ਕਹਿੰਦੇ ਲੈ ਲੈ ਵੀ ਇੰਨੀ ਕੁ ਚ ਕਿਆ ਕਰੂੰਗੇ।
ਹਾਂ।
ਤੇ ਖੱਲ ਕਿੰਨੀ ਕੁ ਹੁੰਦੀ ਆ?
ਹਾਂ, ਹਾਂ।
ਕੱਟੇ ਦੀ ਉਹ ਖੱਲ ਲਾ ਲਾ ਤੂੰ ਕਿੰਨੀ ਕੁ ਹੋਊਗੀ।
ਹਾਂ।
ਉਹਨਾਂ ਨੇ ਤੰਦਣੀ ਸ਼ੁਰੂ ਕਰਤੀ।
ਅੱਛਾ।
ਮਤਲਬ ਉਹ ਤਾਗਾ ਬਣਾਉਣਾ ਸ਼ੁਰੂ ਕਰਤਾ ਖੱਲ ਦਾ।
ਤਾਗਾ। ਹਾਂ।
ਬਹੁਤ ਫਿਰ
ਵਧੀ ਗਿਆ।
ਵਧੀ ਗਿਆ ਕੰਮ।
ਹਰਿਆਣਾ ਭਵਨ। ਹਾਂ, ਦੇਖੋ ਬਈ, ਰਿਕਸ਼ੇ, ਹੱਥ ਰਿਕਸ਼ੇ ਕਹਿੰਦੇ ਇਹਨੂੰ, ਹੱਥ ਗਾੜੀ, ਹੱਥ ਗਾੜੀ। ਇਹ ਤਾਂ ਬਣਾਏ ਦੇ ਕਹਿੰਦੇ ਬਈ ਇਹਦੇ 'ਚ ਜਿਹੜਾ ਪਿੱਛੇ ਵਾਲਾ ਬੰਦਾ ਉਹ ਵੀ ਸੇਫ ਰਹਿੰਦਾ। ਜਿਹੜਾ ਆਹ ਹੱਥ ਗੱਡੀ ਹੈ ਵੀ ਇਹਦੇ ਅੱਗੇ ਵੀ ਬੰਦਾ ਚੱਲਦਾ ਹੈ, ਵੀ ਉਹ ਆਪ ਤਾਂ ਬਚੂਗਾ ਹੀ ਬਚੂਗਾ, ਪਿੱਛੇ ਵਾਲੇ ਨੂੰ ਵੀ ਬਚਾਊਗਾ, ਜਿਹੜਾ ਮੈਂ ਸੁਣਿਆ, ਬਾਕੀ ਗਲਤ ਵੀ ਹੋ ਸਕਦਾ।
ਉਹ ਬਚਾਉਣੇ ਬਚਾਉਣੇ ਵਾਲਾ ਹੁਣ ਤਾਂ ਰਿਹਾ ਹੀ ਨਹੀਂ।
ਹਾਂ।
ਤਾਂ ਮਸ਼ੀਨਰੀ ਹੋ ਭੈਣ ਚੋ, ਇੰਨੀ ਤਾਂ ਮਸ਼ੀਨਰੀ ਹੋ ਗਈ। ਜਿਹਨੇ ਮੁੰਡਾ ਤਾਂ ਚੱਲਦੇ ਆ, ਉਹ ਦੇਖਤਾ ਸਹੀ ਬੱਸ ਆ ਕਿਆ ਕਰਦਾ ਤਾ।
ਹਾਂ। ਹਾਂ ਭਾਈ, ਇਹਨੇ ਪਾਲਸ਼ਾਂ ਕਰਾਉਣੀਆਂ ਜੁੱਤੀਆਂ ਨੂੰ। ਮੈਂ ਕਿਹਾ ਆਪਣੇ ਵਾਲੇ ਬੂਟ ਵੀ ਦੇ ਦੇ, ਮੈਂ ਕਿਹਾ ਉਹ ਵੀ ਕਰ ਦੇ।
ਕੋਈ ਬਾਤ ਨਹੀਂ,
ਕੋਈ ਬਾਤ ਨਹੀਂ।
ਆ ਭਾਈ ਮੁੰਡੇ ਕਿਟ ਕੈਟ ਸ਼ੇਕ ਪੀਣ ਆਏ ਆ, ਕਹਿੰਦੇ ਸ਼ੇਕ ਹੀ ਪੀ ਲਓ। ਇੱਧਰ ਭਾਈ ਸਾਹਿਬ ਨੇ ਇੰਨੀ ਦੌੜ ਲਵਾਈ ਨਾ ਮੇਰੀ, ਬਸ ਮੈਂ ਦੱਸ ਨਹੀਂ ਸਕਦਾ ਕਾਹ ਪਿੱਛੇ ਦੌੜ ਲਵਾਈ। ਉਹ ਤੇਰਾ ਭਲਾ ਹੋ ਜੇ।
ਯੱਲਾ ਹਬੀਬੀ।
ਅੱਲਾ ਹਬੀਬੀ, ਕਮ ਟੂ ਦੁਬਈ। ਆ ਦੇਖੋ ਬਈ, ਸਾਰੇ ਅਸਲੀ ਪਏ ਆ। ਤੇ ਹੁਣ ਕਿਟ ਕੈਟ ਸ਼ੇਕ ਪੀ ਕੇ ਸਿੱਧਾ ਚੱਲਦੇ ਆਂ ਆਪਾਂ ਆਪਣੀ ਗੱਡੀਆਂ ਕੋਲ। ਮੀਠਾ।
ਘਰੇ, ਘਰੇ, ਘਰ ਨੂੰ।
ਹਾਂ, ਆਪਣੇ ਘਰ ਨੂੰ। ਲਓ ਵੀ ਮਿੱਤਰੋ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਤੇ ਹੁਣ ਆਏ ਆਪਾਂ ਉੱਥੋਂ ਤੇ ਗਾਰਡ ਸਾਹਿਬ ਮਿਲੇ ਆ ਸਾਨੂੰ।
ਬਿਲਕੁਲ ਸਾਹਮਣੇ।
क्या नाम बताया था आपने अपना?
मोहम्मद ताजुद्दीन।
ਮੁਹੰਮਦ ਤਾਜੁੱਦੀਨ। ਬੰਦਾ ਘੈਂਟ ਆ ਬਾਈ।
ਬਹੁਤ ਵਧੀਆ।
ਤੇ ਉਹ ਉੱਥੇ ਆਉਂਦਾ ਸੀਗਾ, ਮੈਂ ਤੁਰਿਆ, ਮੈਨੂੰ ਕਹਿੰਦਾ, "हाँ भाई, पंजाब से हो?" ਮੈਂ ਕਿਹਾ, "ਹਾਂਜੀ।" ਤੇ ਹੁਣ ਗੱਲਾਂ ਬਾਤਾਂ ਮਾਰੀਆਂ।
Punjab people ਤੇ very love.
ਹਾਂ।
Very, very cute and very, very love. All Punjab.
नहीं।
ਕਹਿੰਦਾ, "All Punjab very, very cute." ਆ ਜਾਓ।
आप जैसे अगर सभी जगह बंदा हो यार।
ਹਾਂ, ਨਹੀਂ, ਸਾਡੀ ਨਹੀਂ ਬਣਦੀ ਸਿਕਿਉਰਿਟੀ ਗਾਰਡਾਂ ਨਾਲ।
सही है, जब आप आदमी सभी
हाँ, तो कह देते हैं, ਸੱਚ ਬੋਲੋ, ਸੁਖੀ ਰਹੋ। ਉਹ ਮਿੰਟੂ, ਚਾਬੀ ਉਹ ਹੈ ਵਿੱਚ, ਚਾਬੀ ਚੱਕ ਲਿਆ, ਲੌਕ ਕਰਿਆ। ਆ ਜਾ। ਤੇ ਬਾਈ ਗੁਰਿੰਦਰ ਬਾਈ ਵਾਲੀ ਗੱਡੀ ਹੋ ਗਈ ਲੋਡ ਤੇ ਆਪਣੀ ਸਵੇਰੇ ਹੋਊਗੀ। ਤੇ ਹੁਣ ਰੋਟੀ ਖਾ ਕੇ ਆਪਾਂ ਪੈ ਜਾਣਾ ਇੱਥੇ ਤੇ ਫੇਰ ਦੇਖਦੇ ਆਂ ਕਿਆ ਹਿਸਾਬ ਕਿਤਾਬ ਬਣਦਾ।